ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਫਟਾਫਟ ਬਣਨ ਵਾਲੇ ਮੂੰਗੀ ਦੀ ਦਾਲ ਦੇ ਚਿੱਲੇ। ਇਹ ਬਹੁਤ ਜ਼ਿਆਦਾ ਹੈਲਦੀ ਵੀ ਹੁੰਦੇ ਹਨ ਤੇ ਟੇਸਟੀ ਵੀ ਬਹੁਤ ਜ਼ਿਆਦਾ ਹੁੰਦੇ ਹਨ। ਬਹੁਤ ਹੀ ਜ਼ਿਆਦਾ ਜਲਦੀ ਬਣ ਜਾਂਦੇ ਹਨ ਤੇ ਇਹਨਾਂ ਨੂੰ ਆਪਾਂ ਬੱਚਿਆਂ ਦੇ ਟਿਫਨ ਵਿੱਚ ਵੀ ਪੈਕ ਕਰਕੇ ਦੇ ਸਕਦੇ ਹਾਂ। ਅਗਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਮੂੰਗੀ ਦੀ ਦਾਲ ਲਈ ਹੈ। ਇਸ ਨੂੰ ਮੈਂ ਓਵਰਨਾਈਟ ਸੋਕ ਕਰਕੇ ਰੱਖ ਲਿਆ ਸੀ। ਜੇਕਰ ਤੁਹਾਨੂੰ ਯਾਦ ਭੁੱਲ ਜਾਵੇ ਤਾਂ ਤੁਸੀਂ ਇਸ ਨੂੰ ਤਿੰਨ ਤੋਂ ਚਾਰ ਘੰਟੇ ਵੀ ਸੋਕ ਕਰਕੇ ਰੱਖ ਸਕਦੇ ਹੋ। ਇਹ ਦੇਖੋ, ਆਪਣੀ ਦਾਲ ਕਿੰਨੀ ਵਧੀਆ ਸੌਫਟ ਹੋ ਚੁੱਕੀ ਹੈ ਤੇ ਪੂਰੀ ਤਰ੍ਹਾਂ ਗਲ ਚੁੱਕੀ ਹੈ। ਇਹ ਛਿਲਕੇ ਵਾਲੀ ਮੂੰਗੀ ਦੀ ਦਾਲ ਹੈ। ਹੁਣ ਆਪਾਂ ਇਸ ਦੇ ਵਿੱਚੋਂ ਜਿਹੜਾ ਐਕਸਟਰਾ ਪਾਣੀ ਹੈ ਉਸ ਨੂੰ ਕੱਢ ਦਵਾਂਗੇ। ਤੇ ਇਹ ਦੇਖੋ ਆਪਣੀ ਹੁਣ ਦਾਲ। ਹੁਣ ਇਸ ਨੂੰ ਆਪਾਂ ਇੱਕ ਮਿਕਸਰ ਗ੍ਰਾਈਂਡਰ ਵਿੱਚ ਪਾ ਕੇ ਇਸ ਦਾ ਪੇਸਟ ਤਿਆਰ ਕਰ ਲਵਾਂਗੇ। ਪਹਿਲਾਂ ਆਪਾਂ ਇਸ ਦੇ ਵਿੱਚ ਹਾਫ ਦਾਲ ਐਡ ਕਰਾਂਗੇ। ਹੁਣ ਇੱਥੇ ਆਪਾਂ ਤਿੰਨ ਹਰੀਆਂ ਮਿਰਚਾਂ ਐਡ ਕੀਤੀਆਂ ਹਨ ਤੇ ਥੋੜਾ ਜਿਹਾ ਇਸ ਦੇ ਵਿੱਚ ਆਪਾਂ ਅਦਰਕ ਐਡ ਕਰ ਲਿਆ ਹੈ। ਹੁਣ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਇਹ ਦੇਖੋ, ਇਸ ਦਾ ਪੇਸਟ ਬਣ ਕੇ ਰੈਡੀ ਹੈ। ਹੁਣ ਇਸ ਨੂੰ ਆਪਾਂ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ ਤੇ ਇਸੇ ਤਰ੍ਹਾਂ ਬਾਕੀ ਦਾਲ ਦਾ ਵੀ ਆਪਾਂ ਪੇਸਟ ਤਿਆਰ ਕਰ ਲਵਾਂਗੇ। ਇਸ ਦੇ ਵਿੱਚ ਹਰੀ ਮਿਰਚ ਤੇ ਅਦਰਕ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ, ਇਸ ਲਈ ਇਸ ਵਿੱਚ ਇਹ ਜ਼ਰੂਰ ਪਾਇਓ ਤੁਸੀਂ। ਇਹ ਦੇਖੋ, ਬਾਕੀ ਦਾਲ ਦਾ ਵੀ ਆਪਾਂ ਪੇਸਟ ਰੈਡੀ ਕਰ ਲਿਆ ਹੈ। ਇਸ ਨੂੰ ਵੀ ਆਪਾਂ ਉਸੇ ਬਰਤਨ ਦੇ ਵਿੱਚ ਕੱਢ ਲਵਾਂਗੇ। ਹੁਣ ਆਪਾਂ ਜਾਰ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਇਸ ਦੇ ਵਿੱਚ ਐਡ ਕਰ ਲਵਾਂਗੇ ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਥੋੜਾ ਜਿਹਾ ਇਸ ਦੇ ਵਿੱਚ ਆਪਾਂ ਹੋਰ ਪਾਣੀ ਐਡ ਕਰਾਂਗੇ। ਤਕਰੀਬਨ ਇੱਥੇ ਆਪਾਂ ਅੱਧੀ ਕੁ ਗਲਾਸੀ ਪਾਣੀ ਦੀ ਐਡ ਕਰ ਲਈ ਹੈ। ਇਸ ਦਾ ਇੱਕ ਆਪਾਂ ਸਮੂਥ ਜਿਹਾ ਪੇਸਟ ਬਣਾ ਕੇ ਤਿਆਰ ਕਰਾਂਗੇ। ਹੁਣ ਇਸ ਦੇ ਵਿੱਚ ਆਪਾਂ ਥੋੜੇ ਜਿਹੇ ਬਰੀਕ ਕੱਟੇ ਹੋਏ ਪਿਆਜ਼, ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਕੱਟੇ ਸਨ। ਆਪਾਂ ਇੱਥੇ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਐਡ ਕੀਤੀ ਸੀ, ਮੇਰੇ ਕੋਲੋਂ ਥੋੜੀ ਜਿਹੀ ਵੀਡੀਓ ਸਕਿਪ ਹੋ ਗਈ ਸੀ। ਹੁਣ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਨਮਕ ਐਡ ਕਰਾਂਗੇ ਤੇ ਅੱਧਾ ਚਮਚ ਇਸ ਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ ਐਡ ਕਰ ਲਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਤੁਸੀਂ ਇਸ ਦੇ ਵਿੱਚ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ ਹੋ, ਜਿਸ ਤਰ੍ਹਾਂ ਕਿ ਗਾਜਰ ਨੂੰ ਵੀ ਤੁਸੀਂ ਐਡ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਇੱਥੇ ਆਪਾਂ ਹੁਣ ਗੈਸ ਔਨ ਕਰਾਂਗੇ ਤੇ ਉਸ ਦੇ ਉੱਪਰ ਇੱਕ ਤਵਾ ਰੱਖ ਲਵਾਂਗੇ।
ਤਵਾ ਗਰਮ ਹੋਣ ਤੋਂ ਮਗਰੋਂ ਇਸ ਦੇ ਉੱਪਰ ਆਪਾਂ ਥੋੜਾ ਜਿਹਾ ਘਿਓ ਲਗਾ ਲਵਾਂਗੇ। ਤੁਸੀਂ ਇੱਥੇ ਤੇਲ ਵੀ ਐਡ ਕਰ ਸਕਦੇ ਹੋ। ਹੁਣ ਇਸ ਦੇ ਉੱਤੇ ਆਪਾਂ ਚਿੱਲੇ ਦਾ ਬੈਟਰ ਪਾ ਕੇ ਹਲਕੇ ਹੱਥਾਂ ਦੇ ਨਾਲ ਫੈਲਾ ਲਵਾਂਗੇ। ਇਸ ਨੂੰ ਆਪਾਂ ਬਹੁਤ ਜ਼ਿਆਦਾ ਉੱਪਰੋਂ ਨੱਪਣਾ ਨਹੀਂ ਹੈ। ਤੇ ਹੁਣ ਇਸ ਨੂੰ ਆਪਾਂ ਥੋੜੇ ਟਾਈਮ ਦੇ ਲਈ ਇੱਕ ਸਾਈਡ ਤੋਂ ਪੱਕਣ ਦੇਵਾਂਗੇ। ਜਦੋਂ ਇਹ ਥੋੜਾ ਜਿਹਾ ਪੱਕ ਗਿਆ ਤੇ ਇਸ ਨੂੰ ਆਪਾਂ ਹਲਕੇ ਹਲਕੇ ਹੱਥਾਂ ਦੇ ਨਾਲ ਚਾਰੇ ਪਾਸਿਓਂ ਹਿਲਾ ਕੇ ਤੇ ਇਸ ਦੀ ਸਾਈਡ ਪਲਟ ਦੇਵਾਂਗੇ। ਇਸ ਨੂੰ ਆਪਾਂ ਹਲਕੇ ਹਲਕੇ ਹੱਥਾਂ ਦੇ ਨਾਲ ਪ੍ਰੈਸ ਕਰ ਲਵਾਂਗੇ ਤੇ ਇਸ ਦੀ ਸਾਈਡ ਪਲਟ ਲਵਾਂਗੇ। ਇਹ ਦੇਖੋ, ਆਪਣਾ ਚਿੱਲਾ ਕਿੰਨਾ ਵਧੀਆ ਬਣ ਕੇ ਤਿਆਰ ਹੋ ਰਿਹਾ ਹੈ। ਇੱਕ ਵਾਰੀ ਫੇਰ ਆਪਾਂ ਪਲਟ ਕੇ ਪ੍ਰੈਸ ਕਰਾਂਗੇ ਤਾਂ ਕਿ ਜਿਹੜੀ ਦੂਸਰੀ ਸਾਈਡ ਹੈ ਉਹ ਵੀ ਚੰਗੀ ਤਰ੍ਹਾਂ ਪੱਕ ਜਾਵੇ। ਇਹ ਦੇਖੋ ਜੀ, ਆਪਣਾ ਚਿੱਲਾ ਬਣ ਕੇ ਰੈਡੀ ਹੈ ਤੇ ਕਿੰਨਾ ਵਧੀਆ ਚਿੱਲਾ ਬਣ ਕੇ ਰੈਡੀ ਹੋਇਆ ਹੈ। ਇਸੇ ਤਰ੍ਹਾਂ ਆਪਾਂ ਬਾਕੀ ਚਿੱਲੇ ਵੀ ਤਿਆਰ ਕਰ ਲਵਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ ਜੀ, ਆਪਣੇ ਚਿੱਲੇ ਬਣ ਕੇ ਰੈਡੀ ਹੋ ਚੁੱਕੇ ਹਨ। ਹੁਣ ਆਪਾਂ ਇਹਨਾਂ ਨੂੰ ਸਰਵ ਕਰ ਲਵਾਂਗੇ। ਇਹ ਦੇਖੋ, ਆਪਾਂ ਗ੍ਰੀਨ ਚਟਨੀ ਤੇ ਕੈਚਅਪ ਦੇ ਨਾਲ ਇਹਨਾਂ ਨੂੰ ਸਰਵ ਕਰ ਲਿਆ ਹੈ। ਇਹ ਬੱਚੇ ਵੀ ਬਹੁਤ ਹੀ ਜ਼ਿਆਦਾ ਖੁਸ਼ ਹੋ ਕੇ ਖਾਂਦੇ ਹਨ ਕਿਉਂਕਿ ਇਹ ਬਣਦੇ ਹੀ ਬਹੁਤ ਟੇਸਟੀ ਹਨ। ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਫੀਡਬੈਕ ਜ਼ਰੂਰ ਆਪਣਾ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਕਿੱਦਾਂ ਦੇ ਲੱਗੇ। ਲਓ ਜੀ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕਿੰਨੇ ਸੌਫਟ ਬਣ ਕੇ ਰੈਡੀ ਹੋਏ ਹਨ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣੇ ਸਨ। ਇਹ ਮਿੰਟਾਂ ਵਿੱਚ ਬਣ ਕੇ ਤਿਆਰ ਹੋਣ ਵਾਲੀ ਰੈਸਪੀ ਹੈ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ। ਇਹ ਦੇਖੋ ਕਿੰਨੇ ਵਧੀਆ ਬਣ ਕੇ ਰੈਡੀ ਹੋਏ ਹਨ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ।